ਤੈਨੂੰ ਲਿਆ ਵੇਖ ਹੋਰ ਵੇਖਣਾ ਮੈਂ ਕੀ, ਨੀ ਸੋਹਣੀ ਵਾਈ ਬਾਤ ਪੈ
ਹੈਲੋ ਗਾਇਸ, ਕਿੰਨੀ ਸੋਹਣੀ ਵਾਈਬ ਆ, ਮੀਂਹ ਨਹੀਂ ਪੈ ਰਿਹਾ ਬਸ।
ਨੇੜੇ ਨੇੜੇ ਤੇਰੇ ਮੇਰੇ ਵਿੱਚ ਨਾ ਕੋਈ ਹੋਰ, ਤੇਰੀ ਹੀ ਆਵਾਜ਼ ਸੁਣਾ ਬਾਕੀ ਲੱਗੇ ਸ਼ੋਰ।
ਪਹਿਲੀ ਪਹਿਲੀ ਵਾਰ ਹੋਇਆ ਮੈਨੂੰ
ਪਿਆਰ ਜੀ ਕਰ ਬੋਲੀ ਜਾਵਾਂ ਤੈਨੂੰ ਵਾਰ ਵਾਰ।
ਗਾਣਾ ਸੁਣ ਲਿਆ ਤੁਸੀਂ ਲਵ ਯਾ? ਅੱਜ ਅਸੀਂ ਗਾਣਾ ਰਿਲੀਜ਼ ਕੀਤਾ ਇੱਕ ਲਵ ਯਾ, ਤੇ ਜਿਨ੍ਹਾਂ ਨੇ ਨਹੀਂ ਸੁਣਿਆ, ਹੈਪੀ ਬਰਥਡੇ, thank you ਜੀ। ਚਲੋ ਬਰਥਡੇ ਤਾਂ ਆਉਂਦੇ ਰਹਿਣੇ ਆ ਜੀ। ਮੈਂ ਹੁਣ ਕਿਹਾ ਚਲੋ ਨਵਾਂ ਹੁਣ ਕਰਤਾ ਵੀ ਹਰੇਕ ਬਰਥਡੇ ਨੂੰ ਤੁਹਾਨੂੰ ਇੱਕ ਮੇਰੇ ਵੱਲੋਂ ਗਿਫਟ ਹੋ ਜਾਇਆ ਕਰਨਾ, ਮੇਰੇ ਵੱਲੋਂ ਸਰਪ੍ਰਾਈਜ਼ ਤੁਹਾਡੇ ਲਈ। ਹੈਪੀ ਬਰਥਡੇ, thank you ਜੀ, thank you, happy birthday ਭਾਈ। ਹਾਂ, thank you ਜੀ, thank you. ਅਸੀਂ ਅੱਜ ਗਾਣਾ ਰਿਲੀਜ਼ ਕੀਤਾ ਲਵ ਯਾ, ਉਹ ਤੁਸੀਂ ਸੁਣੋ, ਇੰਜੋਏ ਕਰੋ।
ਅੱਖਾਂ ਬੰਦ ਤਾਂ ਵੀ ਤੂੰ
ਮੈਂ ਕਿਹਾ ਜਿਹੜੀ ਸਾਲ ਦੀ ਸ਼ੁਰੂਆਤ ਆ ਥੋੜੀ ਜਿਹੀ ਰੋਮਾਂਟਿਕ ਰੋਮਾਂਟਿਕ ਹੀ ਟਾਈਪ ਨਾਲ ਕੀਤੀ ਆ, ਉਦੋਂ ਬਾਅਦ ਫਿਰ ਚੱਕ ਦੇਣਾ ਕੰਮ ਸਾਰਾ, ਫਿਰ ਚੱਕਣ ਵਾਲੇ ਗਾਣੇ। Happy happy birthday, happy birthday, thank you ਸਾਰਿਆਂ ਨੂੰ, thank you ਜੀ। ਹੈਪੀ ਬਰਥਡੇ ਦਾ ਹੋ ਗਿਆ, ਹੈਪੀ ਬਰਥਡੇ, thank you, ਬਸ ਕਰੋ। ਗਲਾ ਖਰਾਬ? ਹਾਂਜੀ, ਗਲਾ ਥੋੜਾ ਜਿਹਾ ਜ਼ੁਕਾਮ ਤੇ ਗਲਾ ਖਰਾਬ ਆ, ਗੱਲ ਸਹੀ ਆ ਤੁਹਾਡੀ, ਸਫ਼ਰ ਚ ਹੋ ਗਿਆ ਕੰਮ। ਹੈਪੀ ਬਰਥਡੇ ਹੋ ਗਿਆ ਜੀ, thank you, ਬਸ ਬਹੁਤ ਆ ਜੀ, thank you, thank you ਸਾਰਿਆਂ ਨੂੰ ਪਿਆਰ ਜੀ। ਆ ਗਾਣਾ ਆਇਆ, ਤੁਸੀਂ ਗਾਣਾ ਸੁਣੋ, ਇੰਜੋਏ ਕਰੋ। ਸਾਲ ਦਾ ਪਹਿਲਾ ਗਾਣਾ ਰੋਮਾਂਟਿਕ, ਉਸ ਤੋਂ ਬਾਅਦ ਇੱਕ ਚੱਕਵਾਂ ਗਾਣਾ ਇਸੇ ਮਹੀਨੇ ਹੋਰ ਕਰ ਦੇਣਾ।
ਐਸਾ ਜਾਦੂ ਕਰਿਆ ਮੇਰੇ ਉੱਤੇ ਬੋਲ, ਤੂੰ ਜਿੰਨਾ ਨੇੜੇ ਆਵੇਂ
I'm losing my control.
ਕਾਲੀਆਂ ਕਾਲੀਆਂ ਜ਼ੁਲਫਾਂ ਖਿੱਚੇ ਮੈਨੂੰ
ਰੋਮਾਂਟਿਕ ਭਾਜੀ ਵਿਗੜ ਗਏ। ਲੈ ਵਿਗੜਦਾ ਕੀ ਹੁੰਦਾ ਰੋਮਾਂਟਿਕ ਚ? ਰੋਮਾਂਟਿਕ ਨੂੰ ਵਿਗੜਦਾ ਕਹਿੰਦੇ ਆ? ਜਾ ਯਾਰ, romantic, romance, romance is life bro, what are you saying man? ਭਾਈ ਮੇਰਾ ਬਰਥਡੇ ਗਿਫਟ, ਉਹ ਭਰਾਵਾ ਬਰਥਡੇ ਗਿਫਟ ਸਾਰਿਆਂ ਨੂੰ ਦੇ ਦਿੱਤਾ, ਮੈਂ ਤਾਂ ਗਾਣਾ ਕਰਤਾ release. Romance is life bro, ਇਹਨੂੰ ਵਿਗੜਦਾ ਨਹੀਂ ਕਹਿੰਦੇ, ਰੋਮਾਂਸ is life. ਹੋਰ ਦੁਨੀਆ 'ਚ ਕੀ ਰੱਖਿਆ? ਕੀ ਹਾਲ ਆ? ਮੈਂ ਠੀਕ ਆ, ਤੂੰ ਸੁਣਾ ਕਿਵੇਂ ਆ? ਗਾਣਾ ਬਹੁਤ ਬ్రో ਵਧੀਆ, thank you ਵੀਰੇ, thank you. ਮੈਂ ਕਿਹਾ ਹੌਲੀ ਹੌਲੀ ਤਾਪਮਾਨ ਵਧਾਵਾਂਗੇ 2024 ਦਾ। ਇਸ ਵਾਰੀ ਕਨਸਰਟ ਵੀ ਸਾਡੇ ਤੇ ਪਹਿਲੀ ਵਾਰ ਅਸੀਂ ਸਟੇਡੀਅਮ ਸ਼ੋਅ ਕਰ ਰਹੇ ਹਾਂ ਬ్రో। ਇਹ ਵੀਰੇ ਕੀ ਕਹਿੰਦੇ ਹੁੰਦੇ ਆ, ਰਿਪੀਟ ਤੇ ਲਾਓ ਲਵ ਯਾ ਲਵ ਯਾ ਲਵ ਯਾ, ਅੱਜ ਇਹੀ ਚੱਲੂਗਾ ਰਿਪੀਟ ਤੇ। ਦੁਬਈ ਬ్రో ਅਸੀਂ ਟੂਰ ਕਰਾਂਗੇ ਮਿਡਲ ਈਸਟ ਦਾ ਪੂਰਾ, ਕੱਲਾ ਦੁਬਈ ਸ਼ੋਅ ਨਹੀਂ, ਇਦਾਂ ਨਹੀਂ ਕਰਨਾ। ਭਾਈ ਲਵ ਫਰੋਮ ਇੰਡੀਆ, ਹਾਂਜੀ thank you bro, thank you ਬਹੁਤ ਬਹੁਤ। ਕਿੱਦਾਂ ਦਿਲ ਵੀਰੇ? ਹਾਂ ਠੀਕ ਆ ਬਾਈ।
ਹੋਰ ਵੇਖਣਾ ਮੈਂ ਨੀ ਸੋਹਣੀ ਵਾਈ ਬਾਤ ਪੈ ਲਿਆ ਏ ਮੀਆਂ,
ਫਿਲਮਾਂ ਬਾਈ ਇਸ ਸਾਲ ਤਾਂ ਦੋ ਹਿੰਦੀ ਫਿਲਮਾਂ, ਇੱਕ ਪੰਜਾਬੀ ਫਿਲਮ ਆਪਣੀ jatt and Juliet.
ਨਾ ਕੋਈ ਹੋਰ, ਤੇਰੀ ਹੀ ਆਵਾਜ਼
ਕਿੱਥੇ ਹੋ ਭਾਈ? ਮੈਂ ਬਹੁਤ ਵਧੀਆ ਜਗ੍ਹਾ ਤੇ ਆ, ਦਿਖਾਵਾਂ?
ਪਹਿਲੀ ਪਹਿਲੀ ਵਾਰ ਮੈਨੂੰ ਪਿਆਰ, ਬੋਲੀ ਜਾਵਾਂ ਤੈਨੂੰ।
ਬਹੁਤ ਸੋਹਣੀ ਜਗ੍ਹਾ ਹੈ, ਦਿਖਾਵਾਂ ਕਿ ਰਹਿਣ ਦਾ? ਪਰ ਇਦਾਂ ਦਿਖਾ ਸਕਦੇ ਤੁਸੀਂ ਲਾਈਵ? ਦਿਖਾ ਨਹੀਂ ਸਕਦੇ ਮੈਨੂੰ ਲੱਗਦਾ, ਇਦਾਂ ਦੂਜੇ ਪਾਸੇ ਨੂੰ ਹੁੰਦਾ ਨਹੀਂ ਕੈਮਰਾ, ਕੋ ਹੋ ਜਾਂਦਾ।
ਭਾਜੀ ਯੂਰਪ ਵੀ ਕਨਸਰਟ ਟੂਰ, ਯੂਰਪ ਇਸ ਸਾਲ ਕਰ ਰਹੇ ਆ, ਯੂਰਪ, ਇੰਗਲੈਂਡ, ਕੈਨੇਡਾ, ਅਮਰੀਕਾ। ਪਹਿਲਾ ਸ਼ੋਅ ਸਾਡਾ ਸਟੇਡੀਅਮ ਸ਼ੋਅ ਆ ਬ్రో। ਪਹਿਲੀ ਵਾਰੀ ਕੋਈ ਪੰਜਾਬੀ ਹਿਸਟਰੀ ਦੇ ਵਿੱਚ ਸੋਲੋ ਸਟੇਡੀਅਮ ਸ਼ੋਅ ਹੋਣ ਲੱਗਾ ਪਹਿਲੀ ਵਾਰੀ। Thank you ਸਾਰਿਆਂ ਦਾ, ਬਹੁਤ ਬਹੁਤ thank you. Ki red ਪੱਗ, ਹਾਏ ਮੈਂ ਮਰ ਜਾਣਾ। ਨਾ ਜੀ, ਮਰਨਾ ਕਾਹਦੇ ਤੁਸੀਂ, ਜੀਓ ਜੁਗ ਜੁਗ ਜੀਓ ਜੀ। ਅੱਜ ਤਾਂ ਬਰਥਡੇ ਵਾਲਾ ਦਿਨ ਆ।
ਤਾਂ ਵੀ ਤੂੰ ਜਦੋਂ ਬੋਲਾਂ ਤਾਂ ਵੀ ਤੂੰ, ਮੇਰੇ ਦਿਲ ਨੂੰ
ਆਹ ਭਾਈ ਜੈਪੁਰ, ਜੈਪੁਰ ਆਏ ਸੀ ਭਾਈ ਅਸੀਂ ਤਾਂ।
ਤੇਰੀ ਅੱਖਾਂ ਵਿੱਚ ਮੈਂ,
ਮੇਰੀ ਅੱਖਾਂ ਵਿੱਚ ਤੂੰ,
ਕੀ ਹੋਇਆ ਯਾਰ ਕਿਵੇਂ ਚੜਿਆ ਬੁਖਾਰ, ਸੋਹਣੀਏ
ਆਣਾ ਪੈਣਾ ਤੁਹਾਡੇ ਸ਼ੋਅ ਲਈ। ਆਓ ਜੀ ਆਓ, ਜੀ ਆਇਆਂ ਨੂੰ। ਸਾਡੇ ਨਾਲ ਤਾਂ ਖੁੱਲਾ ਸੱਦਾ ਆ, ਭੰਗੜਾ ਰੱਜ ਕੇ। ਤੁਸੀਂ ਪਰਥ ਨਹੀਂ ਆਏ? ਪਰਥ ਨਹੀਂ ਆਏ? ਅੱਛਾ, ਆਸਟ੍ਰੇਲੀਆ, ਆਸਟ੍ਰੇਲੀਆ ਬਹੁਤ ਵਧੀਆ ਗਏ ਯਾਰ ਸ਼ੋਅ। Thank you guys, ਬਹੁਤ ਵਧੀਆ ਸ਼ੋਅ ਗਏ ਆਸਟ੍ਰੇਲੀਆ। ਮਾਨਸਾ ਕਦੋਂ ਆਉਣਾ? ਮਾਨਸਾ ਵੀ ਆ ਜਾਣਗੇ ਭਾਈ।
ਇਹ ਕੈਸਾ ਜਾਦੂ ਕਰਿਆ ਮੇਰੇ ਉੱਤੇ
ਬੋਲ ਤੂੰ ਜਿੰਨਾ ਨੇੜੇ ਆਵੇਂ, I'm losing my control.
ਕਾਲੀਆਂ ਕਾਲੀਆਂ
ਪੁਣੇ ਵਿੱਚ ਸ਼ੋਅ, ਹਾਂਜੀ ਪੁਣੇ 'ਚ ਵੀ ਕਰਾਂਗੇ ਸ਼ੋਅ। ਇੰਡੀਆ ਟੂਰ ਵੀ ਹੋਊਗਾ ਜਲਦੀ।
losing my control। ਕਿੱਥੇ ਚੱਲੀ ਐ ਤੂੰ ਠਹਿਰ ਨੀ ਸਮੁੰਦਰਾਂ ਦੀ ਲਹਿਰ,
ਭਾਈ ਬਹੁਤ ਸੋਹਣੀ ਜਗ੍ਹਾ ਦਿਖਾਵਾਂ? ਕਿੱਦਾਂ ਦਿਖਾ ਸਕਦਾ ਮੈਂ ਤੁਹਾਨੂੰ?
ਗੋਰੇ ਪੈਰ, ਘੱਟ ਬੋਲੇ ਥੋੜੀ ਸ਼ਾਇ ਨੀ ਤੂੰ ਅੱਖਾਂ ਨਾਲ ਮਿਲਾਏ, ਸਾਗਰ ਤੇਰੇ ਮੂੰਹੋਂ ਕਿੰਨਾ ਸੋਹਣਾ ਲੱਗੇ ਹਾਏ।
ਦਿਖਾਵਾਂ? ਤੰਗ ਕਰਦਾ ਤੇਰਾ ਰੰਗ ਕਰਦਾ, ਦਿਖਾਉਣਾ, ਖੜ ਜਾਓ।
ਹੁਸਨ ਤੇਰੇ ਦੇ ਉੱਤੋਂ
ਆਈ ਹੈ ਬਹਾਰ, love ya, love ya, love ya, love ya baby, love ya. ਆਹਾ ਹਾ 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 ਹਾ, ਓ ਹੋ ਹੋ ਸਮੁੰਦਰ ਹੀ ਸਮੁੰਦਰ, ਮਾਈ ਗॉड। ਲਵ ਯਾ ਲਵ ਯਾ ਹੋਇਆ ਪਿਆ ਕੰਮ ਬ్రో ਇੱਥੇ। ਓਏ ਹੋਏ ਹੋਏ ਹੋਏ। ਬੀਕਾਨੇਰ ਕਬ ਆਓਗੇ? ਬੀਕਾਨੇਰ ਵੀ ਆ ਜਾਏਂਗੇ। ਕਿੱਥੇ ਚੱਲੀ ਆ ਤੂੰ ਠਹਿਰ ਨਹੀਂ ਸਮੁੰਦਰਾਂ ਦੀ ਲਹਿਰ, ਹਾਏ ਮੇਰੀ ਕਮਜ਼ੋਰੀ ਤੇਰੇ ਗੋਰੇ ਗੋਰੇ ਪੈਰ। ਇਹ ਆ ਗੱਲ ਮਹਾਰਾਜ। ਤੁਸੀਂ ਫੂਡ ਬਲੌਗ ਵੀ ਬਣਾਓ। ਮੈਂ ਕੀ ਕੀ ਕਰਾਂ ਜੀ ਕੱਲਾ? ਮੈਂ ਨਾ ਹੁਣ 2 ਦਿਨ ਛੁੱਟੀਆਂ ਤੇ ਆਇਆ, ਮੈਂ ਹੁਣ ਕੁਝ ਨਹੀਂ ਕਰਨਾ, ਮੈਂ ਬਸ ਚੱਲ ਮਾਰਨਾ। ਮੈਂ ਬ్రో ਆ ਛੁੱਟੀਆਂ ਤੇ ਆ 2 ਦਿਨ।
ਤੈਨੂੰ ਲਿਆ ਵੇਖ ਹੋਰ ਵੇਖਣਾ ਮੈਂ ਕੀ, ਸੋਹਣੀ ਵਾਈ ਬਾਟ ਤੇਰੇ
ਵੇਖਣਾ ਮੈਨੂੰ ਲਿਆ ਦੇਖ ਹੋਰ ਵੇਖਣਾ ਤੂੰ ਕੀ। ਬਾ ਮੀਂਹ ਨਹੀਂ ਪੈ ਰਿਹਾ ਅੱਜ ਬਸ।
ਨੇੜੇ ਨੇੜੇ ਤੇਰੇ ਮੇਰੇ
ਓਹੋ ਦਿਲਜੀਤ, ਦਿਲਜੀਤ, ਓਹੋ ਹੋ ਮਹਾਰਾਜ ਨਿਆਰਾ ਆਇਆ ਪਿਆ।
ਕੀ ਲੱਗੇ ਪਹਿਲੀ ਪਹਿਲੀ ਵਾਰ
ਸ਼ੁਕਰ ਸ਼ੁਕਰ ਪਰਮਾਤਮਾ ਦਾ ਸ਼ੁਕਰ।
ਜੀ ਕਰੇ ਬੋਲੀ ਜਾਵਾਂ ਤੈਨੂੰ ਵਾਰ ਵਾਰ, love you love you
ਓਮ ਭਾਜੀ ਕੋਈ ਨਵੀਂ ਫਿਲਮ ਨਹੀਂ ਬਣਾਈ? ਬਣਾਈ ਆ ਵੀਰੇ, ਰਿਲੀਜ਼ ਹੋ ਜਾਣੀ ਇਸ ਸਾਲ। ਇਸ ਸਾਲ ਤਾਂ ਮੈਨੂੰ ਲੱਗਦਾ 3-4 ਫਿਲਮਾਂ ਆਪਣੀਆਂ ਆਉਣੀਆਂ।
love you love you.
Happy birthday ਹੋ ਗਿਆ ਜੀ। Thank you, thank you, thank you, ਬਹੁਤ ਬਹੁਤ thank you. ਬਸ ਕਰੋ। Can you see me? Can you see me? Next reel ਤੁਹਾਡੀ ਟਰੈਕ ਤੇ। ਹਾਂਜੀ ਹਾਂਜੀ, ਚੱਕ ਦਿਓ ਜੀ ਰੀਲ। ਰੀਲਾਂ ਬਣਾਓ ਲਵ you ਤੇ ਫਿਰ ਮੈਨੂੰ ਭੇਜੋ, then I'll share that guys. ਭਾਜੀ ਕ੍ਰਿਕਟ
ਅੱਖਾਂ ਬੰਦ ਤਾਂ ਵੀ ਤੂੰ, ਅੱਖਾਂ ਖੋਲਾਂ ਤਾਂ ਵੀ ਤੂੰ, ਜਦ ਚੁੱਪ ਤਾਂ ਵੀ ਤੂੰ, ਜਦੋਂ ਬੋਲਾਂ ਤਾਂ ਵੀ ਤੂੰ, ਮੈਨੂੰ ਸਕੂਨ
ਕ੍ਰਿਕਟ ਮੈਂ ਸਮਝ ਨਹੀਂ ਆਇਆ ਬਾਈ, ਮੈਂ ਥੋੜੇ ਛੁੱਟੀ ਵਾਲੇ ਮੂਡ 'ਚ ਆ, ਇਹ ਮੈਨੂੰ ਘੱਟ ਸਮਝ ਆ ਰਿਹਾ। ਇੱਕ ਨਸ਼ਾ ਬਹੁਤ ਆ ਗਾਣੇ ਦੇ ਵਿੱਚ।
ਤੇਰੀ ਅੱਖਾਂ ਵਿੱਚ ਮੈਂ
ਮੇਰੀ ਅੱਖਾਂ ਵਿੱਚ ਤੂੰ, ਇਹ ਗਾਣਾ ਸਾਗਰ ਵੀਰੇ ਨੇ ਲਿਖਿਆ ਤੇ ਜਾਨੀ ਭਾਈ ਉਹਨਾਂ ਦੀ ਟੀਮ, ਉਹਨਾਂ ਨੇ ਹਨੀ ਬਨੀ ਉਹਨਾਂ ਨੇ ਮਿਊਜ਼ਿਕ ਕੀਤਾ ਤੇ ਮੋਨੀ ਜੀ ਵਿੱਚ ਫੀਚਰ ਕੀਤਾ ਤੇ ਸਨੇਹਾ ਸ਼ੈਟੀ ਜੀ ਨੇ ਇਹਨੂੰ ਸ਼ੂਟ ਕੀਤਾ, ਤੁਸ਼ਾਰ ਕਾਲੀਆ ਭਾਜੀ ਨੇ ਇਹਨੂੰ ਆ ਕੀਤਾ।
ਕੀ
ਲਵ ਯਾਰ ਇਹ ਜਿਹੜਾ ਕੋਰੀਓਗ੍ਰਾਫ ਤੇ
Love you, love you, love you, love you.
ਯਾ ਹੋ ਗਏ ਸਾਰੇ ਤੇ ਆਪਣੇ ਉਹਨਾਂ ਨੇ ਸਾਰੇ ਗਾਮਾ ਰਿਲੀਜ਼ ਕੀਤਾ।
ਕੈਸਾ ਜਾਦੂ ਕਰਿਆ ਮੇਰੇ ਉੱਤੇ ਜਿੰਨਾ ਨੇੜੇ ਆ,
ਭਾਜੀ ਯਾਰ ਮੇਰਾ ਆਈਫੋਨ ਬ్రో, ਮੈਂ ਹਨਾ ਜਿੱਦਣ ਵੋਟਾਂ 'ਚ ਖੜਾ ਹੋਇਆ ਉਦੋਂ ਮੈਂ ਪਹਿਲਾ ਕੰਮ ਇਹੀ ਕਰਨਾ, ਮੈਂ ਆਈਫੋਨ ਦੇਣੇ ਤੁਹਾਨੂੰ।
ਕਾਲੀਆਂ ਖਿੱਚੇ ਮੈਨੂੰ
ਨਾ ਮੈਂ ਵੋਟਾਂ 'ਚ ਖੜਾ ਹੋਵਾਂ ਨਾ ਤੁਹਾਨੂੰ ਆਈਫੋਨ ਮਿਲੇ।
I'm losing my control. ਕਿੱਥੇ ਚੱਲੀ ਐ ਤੂੰ ਠਹਿਰ ਨੀ ਸਮੁੰਦਰਾਂ ਦੀ ਲਹਿਰ, ਸੋਹਣੀ ਤੇਰੇ ਗੋਰੇ ਗੋਰੇ ਪੈਰ, ਘੱਟ ਬੋਲੇ ਥੋੜੀ ਸ਼ਾਇ ਨੀ ਤੂੰ
ਬਾਈ ਜੀ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਹਾਂਜੀ ਬਾਈ ਜੀ, ਹੈਪੀ ਬਰਥਡੇ, thank you ਬਾਈ ਜੀ, thank you, thank you. ਬਸ ਹੋ ਗਿਆ ਹੈਪੀ ਬਰਥਡੇ ਬਾਈ। ਬਾਰ ਬਾਰ ਤਾਂ ਫਿਰ ਸੰਗ ਜੀ ਆਉਣ ਲੱਗ ਪੈਂਦੀ ਆ, ਸੰਗ ਨਹੀਂ ਆਉਂਦੀ ਇੱਦਾਂ।
ਕਰਦਾ ਹੁਸਨ ਤੇਰੇ ਦੇ ਉੱਤੋਂ ਆਈ ਐ ਬਹਾਰ।
Love ya, love ya, love ya, love ya baby. ਚਲੋ ਬਸ ਕਰੋ ਗਾਇਸ ਫਿਰ, ਟਾਟਾ, ਬਹੁਤ ਬਹੁਤ thank you, ਕਰੋ ਇੰਜੋਏ ਤੁਸੀਂ ਵੀ, ਤੇ ਜਿਨ੍ਹਾਂ ਨੇ ਗਾਣਾ ਨਹੀਂ ਦੇਖਿਆ ਉਹ ਗਾਣਾ ਇੰਜੋਏ ਕਰੋ। ਲਵ ਯਾ ਭਾਜੀ। ਈਪੀ, ਹਾਂਜੀ ਈਪੀ ਵੀ ਆਊਗੀ ਜਲਦੀ ਭਾਜੀ। ਭਾਜੀ love the way we love the song and love you too. ਉਹ ਸਾਰੇ ਗਾਮਾ ਵਾਲੇ ਕਹਿੰਦੇ ਵੀ love you. Oh thank you, thank you ਸਾਰੇ ਗਾਮਾ। ਸਾਰੇ ਗਾਮਾ is my very favourite ਬੰਦੇ, ਆਲਵੇਜ਼ ਸਪੋਰਟ ਕਰਦੇ ਆ ਤੇ ਮੈਂ ਵੀ ਉਹਨਾਂ ਦੇ ਸਪੋਰਟ ਦੇ ਲਈ ਇਹ ਗਾਣਾ ਸਾਰੇ ਗਾਮਾ ਲਈ ਤੇ ਮੇਰੇ ਸਾਰੇ ਫੈਨਸ ਦੇ ਲਈ। ਭਾਜੀ ਹਾਂਜੀ ਭਾਈ, ਮੈਨੂੰ ਸੂਰਜ ਚੜ੍ਹ ਰਿਹਾ, ਥੋੜ੍ਹੀਆਂ ਅੱਖਾਂ ਚੁੰਧਿਆ ਰਹੀਆਂ, ਅੱਧੀ ਗੱਲ ਪੜ੍ਹ ਹੁੰਦੀ ਕਈ ਵਾਰੀ, ਅੱਧੀ ਰਹਿ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਤੈਨੂੰ ਲਿਆ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਮੈਂ ਕਰਾਂ ਇੰਜੋਏ।
ਕਿੰਨੀ ਸੋਹਣੀ ਵਾਈ ਬਾਤ ਪੈ ਰਿਹਾ ਏ ਮੀਆਂ ਜਾ, ਤੇਰੇ ਮੇਰੇ ਵਿੱਚ ਤੇਰੀ ਹੀ ਆਵਾਜ਼ ਸੁਣਾ ਬਾਕੀ ਲੱਗੇ ਸ਼ੋਰ।
ਆਏ ਹਾਏ ਹਾਏ ਹਾਏ, ਉੱਚੀ ਕਰਦੀ ਗਾਣਾ ਮਾੜਾ ਜਿਹਾ। ਪਹਿਲੀ ਪਹਿਲੀ ਵਾਰ ਹੋਇਆ ਪਿਆਰ ਜਦੋਂ ਹੁੰਦਾ ਨਾ ਪਹਿਲੀ ਵਾਰ ਹੀ ਹੁੰਦਾ, ਜਿੰਨੀ ਵਾਰ ਮਰਜ਼ੀ ਹੋ ਜਾਓ ਪਹਿਲੀ ਵਾਰ ਹੀ ਹੁੰਦਾ। Thank you ਸਾਰੇ ਗਾਮਾ, thank you, thank you ਸਾਰਿਆਂ ਨੂੰ, ਬਹੁਤ ਪਿਆਰ। ਸਾਡੀ ਟੀਮ ਨੂੰ ਵੀ ਸਾਰਿਆਂ ਨੂੰ thank you, ਸਾਡੀ ਟੀਮ ਲਈ ਵੀ ਕਰੋ ਕਰੋ ਇੰਜੋਏ। ਓਕੇ ਜੀ, ਲਵ ਫਰੋਮ ਜੀ। ਓਕੇ ਜੀ, ਓਕੇ, ਇਦਾਂ ਦਾ ਲਵ ਮੁੱਕਣਾ ਹੀ ਨਹੀਂ ਫਿਰ। ਓਕੇ ਜੀ, ਟਾਟਾ ਜੀ, ਬਾਏ, ਸਾਰਿਆਂ ਨੂੰ ਬਹੁਤ ਪਿਆਰ, ਲਵ you. ਫੇਰ ਹੁੰਨੇ ਲਾਈਵ। ਓ ਸ਼ੁਕਰ ਪਰਮਾਤਮਾ ਦਾ ਸ਼ੁਕਰ। Thank you, thank you.